ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Garhshankar ਦੇ ਪਿੰਡ ਸ਼ਾਹਪੁਰ ਦੇ ਸਰਪੰਚ ਦੇ ਘਰ ਦੇ ਵਿੱਚੋਂ ਗਹਿਣਿਆਂ ਤੇ ਨਕਦੀ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਜਸਵੰਤ ਸਿੰਘ ਪੁੱਤਰ ਬਲਵੀਰ ਸਿੰਘ ਨੇ ਦੱਸਿਆ ਕਿ ਬੀਤੇ ਕੱਲ ਜਦੋਂ ਉਹ ਇੱਕ ਪ੍ਰੋਗਰਾਮ ਦੇ ਵਿੱਚ ਜਾਣ ਲਈ ਤਿਆਰ ਹੋ ਰਹੇ ਸਨ ਤਾਂ ਜਦੋਂ ਉਹਨਾਂ ਨੇ ਵੇਖਿਆ ਅਲਮਾਰੀ ਦੇ ਵਿੱਚੋਂ ਸੋਨੇ ਦਾ ਸੈੱਟ, ਦੋ ਅੰਗੂਠੀ, ਦੋ ਚੈਨੀਆਂ ਅਤੇ 30,000 ਰੁਪਏ ਦੀ ਨਕਦੀ ਗਾਇਬ ਸੀ। ਉਹਨਾਂ ਦੱਸਿਆ ਕਿ ਇਸ ਸਬੰਧ ਦੇ ਵਿੱਚ ਥਾਣਾ ਗੜ੍ਹਸ਼ੰਕਰ police ਨੂੰ ਸੂਚਿਤ ਕੀਤਾ ਗਿਆ ਹੈ ਅਤੇ ਹੁਣ ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਇਸ ਸਬੰਧ ਦੇ ਵਿੱਚ ਥਾਣਾ ਗੜ੍ਹਸ਼ੰਕਰ ਦੇ ਏਐਸਆਈ ਲਖਵੀਰ ਸਿੰਘ ਨੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕਰਨ ਦੀ ਗੱਲ ਕਹੀ ਹੈ। ਗੜ੍ਹਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਸਰ, ਮੈਂ ਜਸਵੰਤ ਸਿੰਘ, ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਭੁਪਿੰਦਰ ਕੌਰ ਦੇ ਘਰ ਤੋਂ ਬੋਲ ਰਿਹਾ ਜੀ। ਸਾਡੇ ਘਰ ਕੱਲ ਚੋਰੀ ਹੋ ਗਈ, ਜਿਹਦੇ ਵਿੱਚ ਸਾਡੇ ਕੈਸ਼ ਤੇ ਗਹਿਣੇ ਜਿਹੜੇ ਉਹ ਚੋਰੀ ਹੋ ਗਏ। ਅਸੀਂ ਪ੍ਰੋਗਰਾਮ ਨੂੰ ਤੁਰੇ ਹੋਏ ਸੀਗੇ, ਤਾਂ ਪ੍ਰੋਗਰਾਮ ਨੂੰ ਜਿਸ ਵੇਲੇ ਤੁਰੇ ਤਾਂ ਗਹਿਣੇ ਪਾਣੇ ਸੀਗੇ। ਜਿਸਲੇ ਅਸੀਂ ਗਹਿਣੇ ਪਾਉਣ ਲਈ ਮੇਰੇ ਮਿਸਜ ਅਲਮਾਰੀ ਖੋਲ੍ਹੀ, ਅਲਮਾਰੀ ਖੋਲ੍ਹ ਕੇ ਗਹਿਣੇ ਲਏ, ਲੈਣ ਲਈ ਡੱਬੇ ਚੱਕੇ ਤਾਂ ਡੱਬੇ ਖਾਲੀ ਸੀਗੇ। ਜਦ ਅਸੀਂ ਹੋਰ ਆਪਣਾ ਸਾਰਾ ਚੈੱਕ ਕੀਤਾ, ਫਰੋਲਾ ਫਰਾਲੀ ਕੀਤੀ ਤਾਂ ਸਾਰਾ ਕੁਛ ਗਾਇਬ ਤਾ, ਜਿਹਦੇ ਵਿੱਚ ਸਾਡੇ ਇੱਕ ਡਾਇਮੰਡ ਰਿੰਗ ਸੀਗੀ, ਕੰਨਾਂ ਦੀਆਂ ਸੀਆਂ, ਇੱਕ ਜੈਂਟਸ ਚੈਨ ਤੀ, ਇੱਕ ਲੇਡੀਜ਼ ਚੈਨ ਤੇ ਇੱਕ ਜਿਹੜਾ ਸੈੱਟ ਸੀਗਾ ਅਸੀਂ ਹੁਣੇ ਹੀ ਖਰੀਦਿਆ ਸੀਗਾ ਆਪਣੀ ਬਹੂ ਵਾਸਤੇ, ਉਹ ਗਾਇਬ ਸੀ, ਜਿਹਦੇ ਵਿੱਚ ਤਕਰੀਬਨ 30,000 ਪਲੱਸ ਜਿਹੜਾ ਮੇਰਾ ਕੈਸ਼ ਅਲਮਾਰੀ ਚੋਂ ਗਾਇਬ ਸੀਗਾ। ਅਸੀਂ ਇਸ ਸੰਬੰਧੀ ਜਿਹੜੀ ਜਾਣਕਾਰੀ ਹੈ 112 ਨੰਬਰ ਤੇ ਦਿੱਤੀ। ਥਾਣਾ ਗੜ੍ਹਸ਼ੰਕਰ ਤੋਂ police ਜਿਹੜੇ ਆਏ। ਬਾਕੀ ਸਾਡੀ ਇਹੀ ਅਪੀਲ ਹੈ ਪ੍ਰਸ਼ਾਸਨ ਨੂੰ ਵੀ ਇਹਨਾਂ ਚੋਰਾਂ ਦੇ ਜਿਹੜੇ ਵੀ ਹੈ ਇਹਨਾਂ ਨੂੰ ਫੜਿਆ ਜਾਵੇ ਤੇ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਜਿਹੜਾ ਹੈ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਤਾਂ ਕਿ ਹੋਰ ਲੋਕਾਂ ਦੇ ਨਾਲ ਨਾਲ ਸਾਨੂੰ ਵੀ ਇਨਸਾਫ ਮਿਲ ਸਕੇ। ਧੰਨਵਾਦ।
ਹਾਂਜੀ ਸਰ, ਕੱਲ 112 ਤੇ ਕੰਪਲੇਂਟ ਆਈ ਸੀਗੀ ਜਸਵੰਤ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਸ਼ਾਹਪੁਰ ਤੋਂ। ਇੱਥੇ ਅਸੀਂ ਮੌਕੇ ਤੇ ਜਾ ਕੇ ਮੌਕਾ ਦੇਖਿਆ ਹੈ। ਮੌਕਾ ਦੇਖਣ ਤੋਂ ਮਤਲਬ ਮਾਮਲਾ ਇਹ ਸ਼ੱਕੀ ਸੀਗਾ, ਫਿਰ ਵੀ ਤਫਤੀਸ਼ ਕੀਤੀ ਜਾ ਰਹੀ ਹੈ। ਕੋਈ ਵੀ ਬੰਦਾ ਉਹਨਾਂ ਦਾ ਗੇਟ ਤੋੜ ਕੇ ਜਾਂ ਕੋਈ ਕਿਸੇ ਤਰ੍ਹਾਂ ਤਾਲਾ ਤੋੜ ਕੇ ਅੰਦਰ ਨਹੀਂ ਵੜਿਆ। ਜਿਸ ਤਰ੍ਹਾਂ ਉਹਨੇ ਦੱਸਿਆ ਸੀ ਵੀ ਜਿਸ ਤਰ੍ਹਾਂ ਸਮਾਨ ਪਿਆ ਹੈ, ਬਿਲਕੁਲ ਸਾਡੀ ਉਹੀ ਸੈਟਿੰਗ ਦੇ ਵਿੱਚ ਸਮਾਨ ਪਿਆ ਸੀ। ਤੇ ਜਿਸ ਵੇਲੇ ਅਸੀਂ ਆਪਣਾ ਮਤਲਬ ਟੈਚੀ ਖੋਲ੍ਹ ਕੇ ਦੇਖਿਆ ਤੇ ਉਹ ਗਹਿਣੇ ਵਿੱਚ ਨਹੀਂ ਸੀਗੇ ਤੇ ਉਹ ਸਾਰਾ ਜਿਹਦੇ ਵਿੱਚ ਰੱਖੇ ਸੀ ਉਹ ਡੱਬਾ ਵਿੱਚ ਪਿਆ ਸੀ ਟੈਚੀ ਦੇ ਵਿੱਚ ਉਸੇ ਤਰ੍ਹਾਂ। ਤੇ ਮਾਮਲਾ ਸਰ ਸ਼ੱਕੀ ਹੈ, ਫਿਰ ਵੀ ਤਫਤੀਸ਼ ਕੀਤੀ ਜਾ ਰਹੀ ਹੈ।